ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ, Navneet Kitchen Vlog ਤੇ। ਸੋ ਅੱਜ ਆਪਾਂ ਨਾ ਸੋਚਿਆ ਕਿ ਇੱਕ ਸਬਜ਼ੀ ਬਣਾਉਣ ਲੱਗੇ ਸੀ, ਬਣਾ ਲੈਣੀ ਸੀ ਮੈਂ, ਪਰ ਫਿਰ ਮੈਨੂੰ ਚੇਤਾ ਆਇਆ, ਮੈਂ ਚਲੋ ਇੱਕ ਅੱਧੀ ਵੀਡੀਓ ਬਣਾ ਲਈਏ, ਘੱਟ ਹੀ ਬਣਾਈ ਦੀ ਅੱਜ ਕੱਲ੍ਹ। ਸੋ ਅੱਜ ਅਸੀਂ ਇੱਕ ਨਵੀਂ ਸਬਜ਼ੀ, ਨਵੀਂ ਆ ਤਾਂ ਚਲੋ ਪਿਆਜ਼ ਤੇ ਭਰ ਕੇ ਬਣਾਏ ਬਣਾਏ, ਪਰ ਆਲੂ ਅਸੀਂ ਕਦੀ ਨਹੀਂ ਭਰ ਕੇ ਬਣਾਏ। ਆ ਮੈਂ ਛੋਟੇ ਛੋਟੇ ਆਲੂ ਲੈ ਲਏ ਆ, ਅੱਜ ਅਸੀਂ ਬਣਾਉਣੇ ਆ ਜੀ ਆਲੂ ਭਰ ਕੇ। ਤੇ ਪਹਿਲਾਂ ਛਿੱਲ ਲਏ ਆ, ਛਿੱਲ ਕੇ ਇਸ ਤਰ੍ਹਾਂ ਕਰਕੇ ਨਾ ਇੰਜ ਕਰ ਲੈਣਾ, ਫਿਰ ਇਹਦੇ 'ਚ ਇੱਕ ਹੋਰ ਟੱਕ ਲਾ ਲੈਣਾ, ਦੋ ਲੱਗ ਗਏ ਨਾ। ਆਹ ਵੇਖੋ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਆਪਾਂ ਸਾਰੇ ਕਰ ਲੈਣੇ ਆ। ਤੇ ਉਹ ਆਹ ਤੋੜ ਹੀ ਲਿਆ ਕਿਉਂਕਿ ਇਹ ਮੈਂ ਪਹਿਲਾਂ ਹੀ ਕੀਤਾ ਹੋਇਆ ਸੀ। ਲੈ ਲਓ, ਆ ਲਓ।
ਉਹ ਦੂਜੇ ਪਾਸਿਓਂ ਕੀਤਾ ਸੀ ਨਾ ਤੁਸੀਂ, ਦੇਖਿਆ ਨਹੀਂ।
ਚਲੋ ਕੋਈ ਗੱਲ ਨਹੀਂ, ਇਹਨੂੰ ਮੈਂ ਹੋਰ ਬਰੀਕ ਕਰਕੇ ਇਹਦੇ 'ਚ ਕਰ ਦਿੰਨੀ ਹੈ ਨਾ, ਭਰ ਲਾਂਗੇ ਮਸਾਲਾ, ਕੋਈ ਗੱਲ ਨਹੀਂ। ਲਓ ਜੀ, ਅਸੀਂ ਇੰਜ ਹੀ, ਇੰਜ ਹੀ ਭਰ ਦੇਣਾ ਇਹ 'ਚ ਮਸਾਲਾ। ਤੇ ਇਹਦਾ ਵੀ ਅਸੀਂ ਕੋਈ ਸੁੱਟਣੇ ਥੋੜ੍ਹੀ ਆ, ਕੋਈ ਵੇਸਟ ਥੋੜ੍ਹੀ ਕੋਈ ਚੀਜ਼ ਕਰਨੀ ਆ। ਇਸ ਤਰ੍ਹਾਂ ਆਪਾਂ ਸਾਰੇ ਹੈ ਨਾ ਭਰ ਲਾਂਗੇ। ਵੈਸੇ ਤਾਂ ਸਾਬਤ ਹੀ, ਤਾਂ ਹੀ ਮੈਂ ਛੋਟੇ ਲਏ ਕਿ ਇਸ ਤਰ੍ਹਾਂ, ਪਰ ਮੈਂ ਨਾ ਤੁਹਾਨੂੰ ਮੈਂ ਦੱਸਿਆ ਪਹਿਲਾਂ ਕਿ ਮੈਂ ਪਹਿਲੇ ਸ਼ੁਰੂ ਕਰ ਲਈ ਸੀ ਸਬਜ਼ੀ ਬਣਾਉਣੀ, ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਆਹ ਤਾਂ ਨਵੀਂ ਚੀਜ਼ ਆ, ਅਸੀਂ ਕਦੀ ਨਹੀਂ ਬਣਾਈ ਇਸ ਤਰ੍ਹਾਂ, ਆਲੂ ਭਰ ਕੇ ਨਹੀਂ ਕਦੀ ਬਣਾਏ, ਇਹ ਪਹਿਲੀ ਵਾਰ ਆਲੂ ਭਰ ਕੇ ਬਣਾਉਣ ਲੱਗੇ ਹਾਂ ਇਸ ਤਰ੍ਹਾਂ ਕਰਕੇ। ਸੋ ਆਪਾਂ ਸਾਰੇ ਕੱਟ ਲੈਣੇ। ਇਹ ਪਿਆਜ਼ ਆ ਨਾਲ, ਇਹ ਸਾਡੇ ਘਰ ਦੇ ਬੈਂਗਣ ਹੀ ਸੁੱਖ ਨਾਲ ਲੱਥੇ, ਤੇ ਇਹ ਵੀ ਅਸੀਂ ਇਸ ਤਰ੍ਹਾਂ ਹੀ ਨਾਲ ਭਰ ਲੈਣੇ ਆ। ਜੇ ਕੋਈ ਚੱਜ ਸਵਾਦ ਦਾ ਨਿਕਲੂਗਾ ਤੇ। ਲਓ, ਪਹਿਲਾਂ ਹੀ ਕੀੜੇ ਵਾਲਾ ਨਿਕਲ ਆਇਆ ਜੀ। ਤੇ ਜਿਹੜੇ ਮੇਰੇ ਚੈਨਲ ਤੇ ਵੀ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਜੇ ਚੰਗੀ ਲੱਗਦੀ ਹੁੰਦੀ ਤੇ ਆਪਣੇ ਫੈਮਿਲੀ ਫਰੈਂਡ ਨਾਲ ਸ਼ੇਅਰ ਕਰ ਲਿਓ। ਸੋ ਇਸ ਵਾਰੀ ਸਾਡੀਆਂ ਵੀਡੀਓ ਵੀ ਬਹੁਤ ਘੱਟ ਆ ਤੇ ਦੂਸਰਾ ਜਿਹੜੇ ਸਬਸਕ੍ਰਾਈਬਰ ਆਉਂਦੇ ਉਹ ਵੀ ਵਿਚਾਰੇ ਚਲੇ ਜਾਂਦੇ ਆ
ਤੇ ਪਾਉਂਦੇ ਤੇ ਕੁਛ ਨਹੀਂ।
ਪਾਉਂਦੇ ਤੇ ਕੁਛ ਨਹੀਂ ਆ। ਤੇ ਲੋਕੀ ਵਿਚਾਰੇ ਫੋਨ ਵੀ ਕਰਦੇ ਕਿ ਕੀ ਗੱਲ ਵੀਡੀਓ ਨਹੀਂ ਪਾਉਂਦੇ, ਪਰ ਟਾਈਮ ਹੀ ਨਹੀਂ ਲੱਗਦਾ। ਤੇ ਬਾਕੀ ਇਹ ਹੈ ਕਿ ਫਿਰ ਤੁਹਾਨੂੰ ਦੱਸਦੇ ਅੱਗੇ ਕੀ ਮਸਾਲਾ ਅਸੀਂ ਪਾਉਣਾ ਇਹਨਾਂ ਦੇ ਵਿੱਚ। ਇਹ ਬਾਹਰੋਂ ਤਾਂ ਇੰਝ ਲੱਗਦਾ ਜਿੱਦਾਂ ਖਰਾਬ ਆ, ਪਰ ਵਿੱਚੋਂ ਬਿਲਕੁਲ ਠੀਕ ਆ। ਸਾਰੇ ਕੱਟ ਲੈਂਦੇ ਹਾਂ। ਲਓ ਜੀ, ਇੱਧਰ ਅਸੀਂ ਰੱਖ ਲਿਆ ਤੇਲ ਗਰਮ ਹੋਣ ਵਾਸਤੇ ਵੀ ਚੰਗੀ ਤਰ੍ਹਾਂ ਗਰਮ ਹੋ ਜੇ। ਤੇ ਨਾਲ ਆਪਾਂ ਇੱਧਰ ਪਾਉਣੇ ਆ ਮਸਾਲੇ ਜਿਹੜਾ ਆਪਾਂ ਭਰਨਾ। ਇਹ ਲੈ ਲਈ ਥੋੜ੍ਹੀ ਜਿਹੀ ਲਾਲ ਮਿਰਚ ਤੇ ਨਾਲ ਪਾਵਾਂਗੇ ਹਲਦੀ ਤੇ ਨਾਲੇ ਪਾਵਾਂਗੇ ਅਸੀਂ
ਨਮਕ।
ਨਮਕ ਸ਼ਮਕ। ਨਾਲ ਪਾਵਾਂਗੇ ਕਾਲੀ ਮਿਰਚ। ਤੇ ਵਿੱਚ ਪਾ ਦਾਂਗੇ ਜੀ ਆਮਚੂਰ ਪਾਊਡਰ।
ਅੱਛਾ
ਜੀ।
ਸਾਰਾ ਕਰਤਾ ਮਿਕਸ। ਚਲੋ ਜੀ, ਨਾਲ ਹੀ ਆ ਗਈ ਛਿੱਕ।
ਛਿੱਕ ਤੇ ਪਹਿਲਾਂ, ਬਾਕੀ ਕੰਮ ਬਾਅਦ, ਕਿਉਂਕਿ ਮਸਾਲੇ ਝੱਟ ਚੜ੍ਹ ਗਏ ਨੱਕ ਨੂੰ। ਤੇ ਸਾਰੇ
ਬੜਾ ਸਿੱਧੇ ਨੱਕ 'ਚ ਜਾਂਦੀ ਹੈ।
ਝੱਟ ਚੀਜ਼ ਪਹੁੰਚ ਜਾਂਦੀ। ਲਓ ਜੀ, ਮੈਂ ਤੇ ਬਾਹਰ ਕਿਤੇ ਹਜੇ ਹਵਾ ਚੱਲਦੀ ਹੋਏ ਤੇ ਮੈਂ ਅੰਦਰ ਬੰਦ ਰੂਮ 'ਚ ਦੱਸ ਦਿੰਦੀ ਕਿ ਆ ਗਈ ਜੇ ਹਨੇਰੀ, ਸਾਂਭ ਲਓ ਸਮਾਨ।
ਬਿਲਕੁਲ ਭਾਬੀ ਜੀ।
ਆ ਲਓ ਜੀ, ਹੋ ਗਿਆ ਸਾਰਾ ਕੁਛ ਮਿਕਸ। ਹੁਣ ਆਪਾਂ ਇਹਨੂੰ ਜਿਹੜਾ ਭਰਦੇ ਹਾਂ ਇਹਨਾਂ ਦੇ ਵਿੱਚ।
ਨਿੱਕੇ ਨਿੱਕੇ ਟਿੱਡਿਆਂ ਟਿੱਡਿਆਂ 'ਚ।
ਬੈਂਗਣ ਤੇ ਬਹੁਤ ਛੇਤੀ ਹੋ ਜਾਣੇ ਆ, ਆਲੂਆਂ ਨੂੰ ਜ਼ਿਆਦਾ ਟਾਈਮ ਲੱਗਣਾ। ਸੋ ਆਪਾਂ ਪਹਿਲੋਂ ਜਿਹੜੇ ਆ ਬੈਂਗਣ ਹੀ ਪਹਿਲੋਂ ਕੱਢ ਲੈਣੇ ਆ ਪਾ ਕੇ। ਬੈਂਗਣ ਤੇ ਪਿਆਜ਼ ਨੂੰ ਟਾਈਮ ਨਹੀਂ ਲੱਗਣਾ। ਤੇ ਮੇਨ ਜਿਹੜੀ ਰੈਸਪੀ ਵੀ ਆ, ਉਹ ਹੈਗੀ ਆ ਤੁਹਾਨੂੰ ਪਤਾ ਕਿ ਉਹਦੀ ਆਲੂਆਂ ਦੀ।
ਆਲੂਆਂ ਦੀ।
ਬੈਂਗਣ ਤੇ ਭਰ ਕੇ ਖਾਂਦੇ ਰਹੀਦਾ, ਬੈਂਗਣ ਹੋ ਗਏ, ਪਿਆਜ਼ ਹੋਵੇ, ਪਰ ਜਿਹੜੇ ਆਲੂ ਆ ਨਾ, ਇਹ ਪਹਿਲੀ ਵਾਰ ਬਣਨ ਲੱਗੇ ਸਾਡੇ ਘਰ। ਅਸਲ 'ਚ ਮੈਂ ਨਾ ਕੱਲ੍ਹ ਹੀ ਹਜੇ ਖਾਧੇ ਸੀ, ਆਂਟੀ ਨੇ ਇੱਕ ਸਾਡੇ, ਉਹਨਾਂ ਨੇ ਬਣਾਏ ਸੀ ਤੇ ਉਹਨਾਂ ਨੇ ਫਿਰ ਭੇਜੇ ਸੀ ਤੇ ਫਿਰ ਮੈਂ ਰਹਿ ਨਹੀਂ ਸਕੀ। ਮੈਂ ਕਿਹਾ ਮੈਂ ਤੇ ਅੱਜ ਹੀ ਕੰਮ ਕਰੂੰਗੀ ਇਹ ਆਲੂਆਂ ਵਾਲਾ। ਆਲੂ ਤੁਹਾਨੂੰ ਪਤਾ ਕਿੰਨੇ ਤਰੀਕਿਆਂ ਨਾਲ ਬਣਾ ਲਈਦੇ ਤੇ ਆਲੂ ਸਵਾਦ ਵੀ ਤੁਹਾਨੂੰ ਪਤਾ ਸਾਰਿਆਂ ਨੂੰ ਬੜੇ ਲੱਗਦੇ ਆ, ਬੱਚੇ ਤੋਂ ਲੈ ਕੇ ਤੇ
ਸਾਵਲ ਤੇ ਆਪੇ ਹੀ ਫਰਾਈਜ਼ ਬਣਾਉਣ ਵਾਸਤੇ ਲੱਗਾ ਹੁੰਦਾ।
ਬਿਲਕੁਲ। ਲਓ ਜੀ, ਇਹ ਸਾਰੇ ਭਰ ਲੈਂਦੇ ਆ। ਇੰਝ ਹੀ ਆਪਾਂ ਜਿਹੜੇ ਆਲੂ ਆ, ਇਹ ਆਲੂ ਜਿਹੜੇ ਮੈਂ ਕੀਤੇ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਖੋਲ੍ਹ ਕੇ ਇਸ ਤਰ੍ਹਾਂ ਇਹਨਾਂ ਦੇ ਵਿੱਚ, ਜਿਵੇਂ ਆਪਾਂ ਉਹਨਾਂ 'ਚ ਭਰਿਆ ਆ ਬੈਂਗਣ 'ਚ, ਇਵੇਂ ਆਪਾਂ ਇਹਦੇ 'ਚ ਮਸਾਲਾ ਭਰ ਲੈਣਾ। ਤੇ ਇੱਦਾਂ ਹੀ ਅਸੀਂ ਭਰ ਲੈਣਾ ਜੀ ਪਿਆਜ਼ 'ਚ ਸੁੱਕਾ ਮਸਾਲਾ ਹੀ।
ਚਲੋ ਜੀ, ਡਨ। ਤੇਲ ਵੀ ਗਰਮ ਹੋ ਗਿਆ ਜੀ। ਅੱਛਾ ਅੱਛਾ।
ਆਏ ਫੇਰ ਪਤਾ ਉਹ ਨੱਕ, ਉਹ ਪੱਖਾ ਚੱਲਣ ਡਿਆ ਨਾ ਉਹਦਾ, ਤਾਂ ਕਰਕੇ ਉੱਡਣ ਡਿਆ ਸ਼ਾਇਦ।
ਅੱਛੀ ਅੱਛੀ। ਅੱਛਾ ਜੀ, ਚਲੋ ਕਰ ਲਓ ਤੁਸੀਂ ਸਾਰੇ ਪਹਿਲਾਂ।
ਹਾਂਜੀ, ਮੈਂ ਭਰ ਲਾਂ ਪਹਿਲਾਂ ਸਾਰੇ। ਤੇਲ ਤੇ ਹੋ ਗਿਆ ਗਰਮ, ਹੁਣ ਸਭ ਤੋਂ ਪਹਿਲਾਂ ਆਪਾਂ ਬੈਂਗਣ ਹੀ ਪਾਉਂਦੇ ਹਾਂ ਇਹ 'ਚ। ਮੇਰਾ ਦਿਲ ਕਰਦਾ ਆਲੂ ਵੀ ਸਾਈਡਾਂ ਤੇ ਰੱਖਦਾ, ਹੌਲੀ ਹੌਲੀ ਹੋ ਜਾਣਗੇ।
ਹਾਂਜੀ।
ਲਓ ਜੀ, ਆਲੂ ਵੀ ਭਰ ਕੇ ਆਪਾਂ ਰੱਖ ਹੀ ਦਿੰਦੇ ਹਾਂ ਵਿੱਚ। ਜੀ, ਆਲੂ ਵੀ ਨਾਲ ਨਾਲ ਵਿੱਚ ਰੱਖਤੇ ਆ ਕਿ ਚਲੋ ਥੋੜ੍ਹੇ ਬਹੁਤੇ ਹੋਣਗੇ।
ਪਿਆਜ਼ ਵੀ ਵਿੱਚੇ ਹੀ?
ਨਹੀਂ, ਪਿਆਜ਼ ਬਾਅਦ ਚ ਪਾਉਂਗੀ, ਕਿਉਂਕਿ ਇਹ ਛੇਤੀ, ਬਸ ਆਲੂ ਨੇ ਟਾਈਮ ਲੈਣਾ, ਬਾਕੀ ਕਿਸੇ ਚੀਜ਼ ਨੇ ਨਹੀਂ ਲੈਣਾ, ਝਟਪਟ ਹੋ ਜਾਣੇ ਆ। ਬੈਂਗਣ ਤੁਹਾਨੂੰ ਪਤਾ ਘਰ ਦੇ ਆ, ਘਰ ਦੇ ਮਿੰਟ ਨਹੀਂ ਲਾਉਂਦੇ ਬਣਦੇ, ਝਟਪਟ ਬਣ ਜਾਂਦੇ ਆ। ਬਾਜ਼ਾਰ ਦੇ ਹੋਣ, ਉਹ ਟਾਈਮ ਲੈਂਦੇ ਆ, ਪਤਾ ਨਹੀਂ ਉਹ ਕਿੰਨੇ ਦਿਨਾਂ ਦੇ ਪਏ ਹੁੰਦੇ ਆ, ਤੇ ਮੈਂ ਫਰੈਸ਼ ਸਵੇਰੇ ਤੋੜੇ ਆ। ਗਮਲਿਆਂ ਵਾਲੇ ਬੈਂਗਣ ਜੀ। ਲਓ ਜੀ, ਆਪਾਂ ਸਾਈਡ ਤੇ ਕਰਦੇ ਹਾਂ।
ਪੱਖਾ ਲੱਗ ਗਿਆ ਨਾ ਉੱਤੇ, ਤੇ ਉਹਦੇ ਕਰਕੇ ਆਵਾਜ਼ ਨਹੀਂ ਇੰਨੀ ਆਉਂਦੀ।
ਜੇ ਉਹਨੂੰ ਨਾ ਲਾਉਂਦੇ ਤਾਂ ਫਿਰ ਸੌਫਟ ਹੋ ਵੀ ਗਏ ਝਟਪਟ ਹੀ, ਹੈ ਨਾ।
ਹਾਂਜੀ।
ਬੈਂਗਣ ਅਸੀਂ ਪਹਿਲੋਂ ਕੱਢ ਲੈਣੇ ਆ ਤੇ ਇਹਨਾਂ ਨੂੰ ਜਿਹੜਾ ਆ ਟਾਈਮ ਲੱਗੂਗਾ।
ਟਾਈਮ ਲੱਗੂਗਾ।
ਲਓ ਜੀ, ਜਿਹੜੇ ਪੱਕਦੇ ਜਾਂਦੇ ਆ, ਉਹ ਆਪਾਂ ਕੱਢਦੇ ਜਾਂਦੇ ਆ ਨਾਲ ਨਾਲ। ਇਹ ਵੀ ਬੜੀ ਛੇਤੀ ਹੋ ਜਾਣੇ ਝਟਪਟ। ਪਿਆਜ਼ ਵੀ ਹੋ ਗਏ।
ਪਿਆਜ਼ ਹੋ ਗਏ, ਹਾਂਜੀ।
ਪਿਆਜ਼ ਵੀ ਕੱਢ ਲੈਣੇ ਆ।
ਇਹ ਵਿਚਾਰੇ ਖਿੱਲਰ ਗਏ।
ਉਹ ਫਿਰ ਜ਼ਿਆਦਾ ਟਾਈਮ ਰਹਿ ਗਿਆ ਨਾ, ਫਿਰ ਉੱਪਰ ਵਾਲਾ ਜਿਹੜਾ ਹੁੰਦਾ ਨਾ, ਖਿੱਲਰ ਜਾਂਦਾ ਹੁੰਦਾ।
ਉੱਧਰੋਂ ਫੁਲਕਾ ਵੀ ਫੁੱਲ ਗਿਆ ਜੀ। ਦੋ ਦੋ ਕੰਮ ਛੇੜੇ ਆ ਤੁਸੀਂ।
ਕੀ ਕਰੀਏ, ਮੈਂ ਕਿਹਾ ਚਲੋ ਲੱਗਣਾ ਟਾਈਮ, ਕੋਈ ਨਹੀਂ, ਅਸੀਂ ਉਹਨੂੰ ਵੀ ਸੰਭਾਲ ਲੈਣਾ। ਆਹ ਤਾਂ ਹੋ ਗਏ ਆ ਜਿਹੜੇ ਆ ਨਾ ਸਲਾਈਸ ਵਾਲੇ ਆ, ਇਹ ਤਾਂ ਹੋ ਗਏ ਆ, ਇਹਨਾਂ ਨੂੰ ਥੋੜ੍ਹਾ ਟਾਈਮ ਲੱਗੂਗਾ। ਢੱਕ ਕੇ ਪਕਾਉਂਗੀ।
ਆਲੂ ਦਾ ਵੈਸੇ ਕਲਰ ਕਿੰਨਾ ਸੋਹਣਾ ਨਾ।
ਹਾਂਜੀ।
ਕਲਰ ਕਿੰਨਾ ਪਿਆਰਾ ਹੈ। ਥੋੜ੍ਹੇ ਥੋੜ੍ਹੇ ਹੋਏ ਵਿੱਚ।
ਹੁਣ ਇਹਨੂੰ ਪਤਾ ਕੀ ਕਰਨਾ, ਇਹ ਚੋਂ ਮੈਂ ਤੇਲ ਕੱਢ ਲੈਣਾ ਤੇ ਫਿਰ ਇਹਨੂੰ ਮੈਂ ਢੱਕ ਕੇ ਪਕਾਉਣਾ। ਉਹਦੇ ਨਾਲ ਇਹ ਆ ਕਿ ਛੇਤੀ ਬਣ ਜਾਣਗੇ। ਹੁਣ ਆਪਾਂ ਸਲੋ ਕਰਕੇ ਇਹ ਚੋਂ ਤੇਲ ਸਾਰਾ ਕੱਢ ਲੈਣਾ। ਥੋੜ੍ਹਾ ਜਿਹਾ ਆਪਾਂ ਪਾਣੀ ਪਾਉਣਾ ਇਹਦੇ ਚ, ਮਾੜਾ ਜਿਹਾ, ਕਿ ਜਿਹੜੀ ਸਟੀਮ ਦੇ ਨਾਲ ਪੱਕ ਜਾਣ। ਤੇ ਇਹਨੂੰ ਹੁਣ ਢੱਕ ਦੇਣਾ। ਹੁਣ ਆਪਾਂ ਸਟੀਮ ਨਾਲ ਇਹਨੂੰ ਪਕਾਉਣਾ। ਲਓ ਜੀ, ਆਲੂ ਵੇਖੋ ਸੂਪ ਵਿੱਚ ਜਾ ਰਿਹਾ, ਇਹਦਾ ਮਤਲਬ ਇਹ ਹੋ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਆਹ ਵਾਲੇ ਜਿਹੜੇ ਟੁੱਟ ਗਏ ਤਾਂ ਪਹਿਲੋਂ ਛੇਤੀ ਹੋ ਗਏ, ਦੂਸਰੇ ਥੋੜ੍ਹਾ ਜਿਹਾ ਟਾਈਮ ਲੱਗਾ। ਲਓ ਜੀ, ਪਹਿਲੀ ਵਾਰ ਬਣਾਏ ਅਸੀਂ ਭਰਵੇਂ ਆਲੂ ਅੱਜ। ਰੈਸਪੀ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਗਰਮ ਗਰਮ ਨਾਲ ਫੁਲਕੇ ਖਾਓ ਜੀ।
ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ
ਸਾਰਿਆਂ ਨੂੰ।